ਤੇ ਕੀ ਹੈ, ਮੈਂ ਅੰਦਰ ਵੜਨਾ, ਅੰਦਰ ਵੀਡੀਓ ਸਾਹਿਬ ਨੂੰ 40 ਫੋਨ ਕਰ ਰਹੇ ਨੇ, ਮੇਰਾ ਇੱਕ ਫੋਨ ਨਹੀਂ ਵੀਡੀਓ ਸਾਹਿਬ ਨੇ ਚੱਕਿਆ।
ਤੁਹਾਡਾ ਕੀ ਅਹੁਦਾ ਆਮ ਆਦਮੀ ਪਾਰਟੀ 'ਚ?
ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ।
ਅੱਛਾ, ਬਲਾਕ ਪ੍ਰਧਾਨ।
ਤੇ ਮੈਨੂੰ ਧੱਕੇ ਮਾਰ ਕੇ ਕੱਢੇ ਕੇ ਅੰਦਰ ਦੋ ਤਿੰਨ ਬੰਦੇ ਬੈਠੇ ਨੇ। ਮੇਰੇ ਪਿੰਡ ਮੈਂ ਸਰਬਸੰਮਤੀ ਕੀਤੀ ਬੜੇ ਚਾਵਾਂ ਨਾਲ। ਤੇ ਭਗਵੰਤ ਮਾਨ ਦੇ ਆਉਂਦੇ, ਭਗਵੰਤ ਮਾਨ ਜਿਹੜੀ ਸਰਕਾਰ ਕਿਤੇ ਨਹੀਂ ਆਣੀ, ਉਹਨਾਂ ਨੇ ਕਿਹਾ ਸਾਰਿਆਂ ਨੂੰ ਕਾਗਜ਼ ਭਰੇ ਨੇ, ਹੱਕ ਬਣਦਾ ਹੈ। ਤੇ ਫਰੀ ਵੀ ਰਹਿਣੇ। ਪਰ ਇਹ ਅਫਸਰਸ਼ਾਹੀ ਕਿਹੜੀ ਹੈ, ਸਾਨੂੰ ਖਰਾਬ ਕਰਕੇ। ਮੈਂ ਸਾਰੇ ਬਲਾਕ ਪ੍ਰਧਾਨ ਨੂੰ ਬੇਨਤੀ ਕਰਦਾ ਵੀ ਇੱਥੇ ਪਹੁੰਚਣ ਦੀ ਵੀਰ ਕਿਰਪਾਲਤਾ ਕਰੋ, ਟੁੱਕਾ ਆਪਾਂ ਨੂੰ ਮਿਲ ਰਿਹਾ।
ਕਿਹੜਾ ਪਿੰਡ ਹੈ ਆਪਣਾ ਬਾਈ ਜੀ?
ਕਿਹੜਾ ਪਿੰਡ ਹੈ?
ਮਿੱਡਾ ਪਿੰਡ ਹੈ।
ਨਾਂ ਕੀ ਤੇਰਾ?
ਬੂਟਾ ਮਿੱਡਾ ਜੀ।
ਬੂਟਾ ਮਿੱਡਾ।
ਹਾਂਜੀ।
ਤੂੰ ਬੜਾ ਆਮ ਆਦਮੀ ਪਾਰਟੀ ਦੇ ਤੁਸੀਂ ਬਲਾਕ ਪ੍ਰਧਾਨ।
ਮੈਂ 13 ਸਾਲ ਤੋਂ ਆਮ ਆਦਮੀ ਪਾਰਟੀ 'ਚ ਹਾਂ।
ਅੱਛਾ।
ਤੇ ਅੱਜ ਕਿਹੜਾ ਮੇਰੇ ਨਾਲ ਕੁਝ ਹੋ ਰਿਹਾ, ਉਹ ਸਾਰੀ ਦੁਨੀਆ ਦੇਖ ਰਹੀ ਹੈ।
ਅੱਛਾ।
ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਨਾ, ਸਾਡੇ ਸਤੇਜ ਸਿੰਘ ਖਾਨ ਸਾਹਿਬ ਸਾਰੇ ਆ ਗਏ ਨੇ। ਅਸੀਂ ਹੁਣ ਇੱਥੇ ਬੈਠੇ ਹਾਂ।
ਅੱਛਾ, ਖਾਲਸਾ ਜੀ ਬੈਠਣਗੇ ਤੁਹਾਡੇ ਨਾਲ। ਆਹ ਵੇਖ ਲਓ ਜੀ, ਅੰਦਰ ਕਬਜ਼ਾ ਜਿਹੜਾ ਹੈ, ਧੱਕੇ ਮਾਰੇ ਜਾ ਰਹੇ। ਹਾਲਾਤ ਜਿਹੜੇ ਨੇ ਇਹ ਬਣੇ ਹੋਏ ਨੇ। ਗੁਰੂਹਰਸਹਾਏ ਦੇ ਵਿੱਚ ਸ਼ਰੇਆਮ ਚੱਲ ਰਿਹਾ ਧੱਕਾ, ਅੰਦਰ ਮਾਰ ਕੇ ਬੈਠੇ ਨੇ ਕਬਜ਼ਾ ਕਰਕੇ। ਦੇਖੋ, ਬਲਾਕ ਪ੍ਰਧਾਨ ਤੱਕ ਧੱਕੇ ਮਾਰੇ ਗਏ ਹਰਚਰਨ ਸਿੰਘ ਸੰਧੂ। ਅੰਦਰ ਦਾ ਅੰਦਰ ਤੁਹਾਨੂੰ ਜਿਹੜੇ
ਫਾਈਲਾਂ ਜਿਹੜੀਆਂ ਅੰਦਰ ਵਾਲੀਆਂ ਸਾਡੀਆਂ ਫਾਈਲਾਂ ਰਸੀਦਾਂ ਬਿਲਕੁਲ, ਸਾਡੀਆਂ ਰਸੀਦਾਂ ਜਿਹੜੀਆਂ ਅੰਦਰ ਫਾਈਲਾਂ ਨੇ।
ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਆ। ਪਰੇਸ਼ਾਨ ਨੇ, ਕੀ ਗੱਲ ਹੈ? ਹਾਂ, ਚਲੋ ਗੇਟ ਖੋਲ।
ਅੰਦਰੋਂ ਜਿਹੜੇ ਬੈਠੇ ਨੇ ਕਰਿੰਦੇ, ਉਹ ਫੋਨ ਕਰੀ ਜਾਂਦੇ ਨੇ, ਬਾਹਰੋਂ ਲੈ ਆਓ ਫਾਈਲਾਂ।
ਕਿੰਦੇ ਕਰਿੰਦੇ ਨੇ, ਕਿੰਦੇ, ਕੌਣ ਨੇ?
ਕੀ ਪਤਾ ਕੌਣ ਨੇ ਜੀ, ਕੌਣ ਨਹੀਂ।
ਯਾਰ, ਦੋ ਤਿੰਨ ਸੱਟੂ ਹੋ ਗਏ ਨੇ। ਮੈਂ ਕਰਨਾ ਤੁਹਾਡੇ ਨਾਲ, ਮੈਂ ਸਾਰੇ ਬੰਦੇ ਬਣ ਲੱਗਾ ਆਮ ਆਦਮੀ ਪਾਰਟੀ ਦੇ ਇੱਥੇ। ਮੈਨੂੰ ਧੱਕੇ ਮਾਰ ਕੇ ਕੱਢਿਆ ਗਿਆ, ਮੈਂ ਬਲਾਕ ਪ੍ਰੈਜ਼ੀਡੈਂਟ ਹਾਂ ਆਮ ਆਦਮੀ ਪਾਰਟੀ ਦਾ। ਮੈਂ ਅੰਦਰ ਗਿਆ, ਮੈਂ ਤਿੰਨਾਂ ਵਾਰ ਧੱਕੇ ਮਾਰ ਕੇ ਬਾਹਰ ਕਰ। ਮੈਨੂੰ ਸਗੋਂ ਐਮਐਲਏ ਸਾਹਿਬ ਦਾ ਡਿਪਟੀ ਇਹਨਾਂ ਨੂੰ ਫੋਨ ਆਇਆ, ਤੁਹਾਡੇ ਐਸਐਚਓ ਨਾਲ ਵੀ ਗੱਲ ਹੋਈ। ਇੱਥੇ ਸਾਨੂੰ 14 ਸਾਲ ਹੋ ਗਏ ਨੇ
ਵੀਡੀਓ ਬੋਲੀ ਜਾ, ਜਦ ਤੈਨੂੰ ਮੌਕਾ ਨਹੀਂ ਦੇਗਾ, ਫਿਰ ਕੀ ਕਰਾਂਗੇ?
ਸਰ, ਸਰ, ਮੈਂ ਇੰਨਾ ਦੁਖੀ ਹੋਇਆ, ਪਰ ਮੈਂ ਕੱਲ੍ਹ ਦੇ ਇੱਥੇ ਖੜਾ।
ਐਵੇਂ ਟੇਪ ਰਿਕਾਰਡਰ ਕੋਈ ਬੋਲੀਆਂ ਗੱਲ ਵੀ ਸੁਣ ਮੈਂ ਤੁਹਾਨੂੰ
ਗੱਲ ਤਾਂ ਸੁਣ ਲੈ, ਠੰਡਾ ਹੋਣਾ, ਗੱਲ ਤਾਂ ਸੁਣ ਲੈ।
ਜਿਹੜੇ ਬੰਦਿਆਂ ਨੂੰ ਇੱਧਰੋਂ ਬਾਹਰ ਕੱਢਿਆ ਰਸ਼ ਕਰਕੇ, ਉਹ ਬੰਦੇ ਇੱਥੇ ਹੀ ਖੜੋ, ਤੁਹਾਨੂੰ ਇਸ ਰਸਤੇ ਹੀ ਅੰਦਰ ਭੇਜਾਂਗੇ।
ਠੀਕ ਹੈ।
ਪਹਿਲ ਤੁਹਾਡੀ ਹੋਊ।
ਸਰ, 4 ਵਜੇ ਅੰਦਰੋਂ ਅੰਦਰ ਵੜੇ ਲਾਈਨ ਵਾਈਜ਼, ਇਹ ਤੂੰ ਧੱਕੇ ਮਾਰ।
ਕਿਹੜੇ ਅੰਦਰ? ਸਰ, ਮੇਰੀ ਇੱਕ ਬੇਨਤੀ, ਮੇਰੀ ਸਰ, ਮੇਰੀ
ਕੋਈ ਬਣਾਉਂਦਾ ਹੀ ਨਹੀਂ ਯਾਰ ਅੰਦਰ।
ਇੱਕ ਮਿੰਟ। ਉਹ ਸਾਈਡ ਤੇ ਲਾਈਨ ਲੱਗੀ ਹੋਈ ਹੈ ਬਹੁਤ ਲੰਬੀ, ਬੰਦੇ ਕਹਿੰਦੇ ਸਵੇਰੇ 7 ਵਜੇ ਦੇ ਖੜੇ ਆ, 7 ਵਜੇ ਦੇ ਖੜੇ ਆ ਅੰਦਰ। ਆਪ ਪਾਰਟੀ ਦੇ ਵਰਕਰ ਕਬਜ਼ੇ, ਉਹ ਕਿਵੇਂ ਬੈਠ ਸਕਦੇ?
ਇੱਕ ਨੰਬਰ ਤੇ ਮੈਂ ਸੀ ਜੀ ਪਹਿਲੇ।
ਹਾਂਜੀ।
ਇਹ ਤਾਂ ਸਭ ਲਈ ਸਾਂਝਾ।
ਨਹੀਂ ਸਾਂਝਾ ਤਾਂ ਫਿਰ ਦੂਜੇ ਨੰਬਰ ਆਹ ਬੰਦਾ ਕਾਂਗਰਸ ਦਾ ਹੈ, ਇਹਨੂੰ ਕਿਉਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ? ਉਹ ਇਹ ਕਹਿ ਰਹੇ ਦੋ ਚਲਾ ਰਹੇ।
ਮੈਨੂੰ ਨਾ ਅੰਦਰੋਂ ਲਾਈਨ ਚ ਲਾਤਾ ਉਹਨਾਂ ਨੇ। ਹਾਂ। ਮੇਰੀ ਜਦੋਂ ਵਾਰੀ ਆਈ ਨਾ, ਮੈਂ ਬੀਡੀਓ ਸਾਹਿਬ ਦੇ ਅੱਗੇ ਰੱਖਿਆ, ਨੋ ਡਿਊ ਸਰਟੀਫਿਕੇਟ ਆ, ਮੈਂ ਕਿਹਾ ਸਰ ਕਰਿਓ ਸਾਈਨ। ਮੇਰਾ ਚਲਾ ਕੇ ਪਰਾਂ ਮਾਰਿਆ ਜੀ, ਕਰਦੇ ਆ ਜੀ, ਕਰਦੇ ਆ ਜੀ, ਕਰਦੇ ਆ।
ਚਲੋ ਤੁਸੀਂ ਏਦਾਂ ਕਰੋ, ਜਿਹੜੇ ਬੰਦਿਆਂ ਨੂੰ ਇੱਧਰੋਂ ਕੱਢਿਆ, ਤੁਸੀਂ ਇੱਥੇ ਖਲੋ।
4 ਵਜੇ ਕੱਢੇ।
ਮੈਂ ਕਹਿ ਰਿਹਾ ਤੁਹਾਨੂੰ,
ਮੈਂ ਸਵੇਰੇ 7 ਵਜੇ ਦਾ ਬੈਠਾ, ਮੈਂ ਇੱਕ ਨੰਬਰ ਤੇ ਆ ਸੀ ਤੇ ਮੈਨੂੰ ਫਿਰ ਧੱਕੇ ਧੁੱਕੇ ਮਾਰ
ਵੇਟ ਕਰੋ, ਵੇਟ ਕਰੋ। ਧੰਨਵਾਦ ਸਰ। ਤੁਹਾਨੂੰ ਮੈਂ ਖੜਾਇਆ ਨਾ ਇੱਥੇ। ਜੀ, ਜੀ। ਇੱਥੇ ਰੁਕੋ। ਬਿਲਕੁਲ, ਬਿਲਕੁਲ। ਇਲੈਕਸ਼ਨ ਕਰ ਲੈਣ ਸਾਡੇ, ਪਤਾ ਲੱਗ ਜੂਗਾ।
ਹਾਂ, ਤੁਸੀਂ ਸਰ ਡਿਊਟੀ ਨਿਭਾਓ ਆਪਦੀ ਪੂਰੀ। ਮਤਲਬ ਦੇਖੋ, ਇੱਕ ਇਨਸਾਨ ਅਸੀਂ ਇੱਜ਼ਤਦਾਰ ਬੰਦੇ ਆ, ਸਾਨੂੰ ਬੇਇੱਜ਼ਤੀ ਕਰਕੇ ਬਾਹਰ ਕੱਢਿਆ, ਸਾਡੇ ਪੱਲੇ ਕੀ ਰਹਿ ਗਿਆ ਜੀ?
ਬਿਲਕੁਲ ਹੀ, ਬਿਲਕੁਲ ਹੀ ਹੋਊਗਾ ਕਿਸੇ ਦਾ।
ਅਸੀਂ ਆਲ ਰੋਡ, ਮੈਂ ਸਰ ਸਰਪੰਚ ਆ, ਮੌਜੂਦਾ ਸਰਪੰਚ, ਜਿਹੜੀ ਹੁਣ ਸਰਕਾਰ ਪੰਚਾਇਤ ਭੰਗ ਹੋਈ ਹੈ, ਮੈਂ ਸਰਪੰਚ ਆ ਜੀ। ਤੇ ਜੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ, ਮੇਰੇ ਪੱਲੇ ਕੀ ਰਹਿ ਜਾਊਗਾ, ਦੱਸੋ?
ਨਹੀਂ, ਕੋਈ ਨਹੀਂ।
ਕਿੰਨੇ ਕੱਢੇ ਧੱਕੇ? ਕੌਣ ਸਰ ਬੰਦੇ
ਧੱਕਾ ਹੋਊਗਾ।
ਮੈਨੂੰ ਇਹਨਾਂ ਸਾਰੇ ਮੁਲਾਜ਼ਮਾਂ ਨੇ ਤੇ ਇਹਨਾਂ ਦੇ ਮੁਲਾਜ਼ਮਾਂ ਸਾਰੇ ਕੱਢ, ਮੈਂ ਨਹੀਂ ਵੈਸੇ ਉਹਨਾਂ ਨੂੰ ਜਾਣਦਾ ਕੌਣ ਹੈਗਾ, ਕੌਣ ਨਹੀਂ ਹੈਗਾ, ਕਿਉਂਕਿ ਮੇਰਾ ਇਹਨਾਂ ਨਾਲ ਕੋਈ ਕੰਟੈਕਟ ਨਹੀਂ ਹੈਗਾ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਹੀ ਖਲੋ।
ਹਾਂ।
ਤੁਹਾਨੂੰ ਇਸ ਰਸਤੇ ਅੰਦਰ ਭੇਜਾਂਗੇ। ਉਹ ਯਾਰ ਦੇਖੋ, ਸਭ ਲਈ ਬਰਾਬਰ ਹੈ ਯਾਰ, ਮੈਨੂੰ ਦੁਨੀਆ ਬਰਾਬਰ ਹੈ।
ਨਹੀਂ, ਹੋਏਗਾ ਤਾਂ ਸਭ ਦੇ ਬਰਾਬਰ ਹੀ। ਪਰ ਇੱਕ ਮੇਰੀ 60 ਸਾਲ ਦੀ ਉਮਰ ਹੈ।
ਹਰ ਬੰਦਾ ਸਵੇਰ ਦਾ ਖੜਾ ਆ ਕੇ, ਕਿਸੇ ਨੇ ਰੋਟੀ ਨਹੀਂ ਖਾਧੀ, ਕਿਸੇ ਨੇ ਚਾਹ ਨਹੀਂ ਪੀਤੀ, ਆਪਾਂ ਲਈ ਬਰਾਬਰ ਹੈ ਸਾਰੇ।
ਮੈਂ ਸਰ ਭਾਜੀ।
ਆਪਾਂ ਜੋ ਜੈਨੂਅਨ ਧੱਕਾ ਨਹੀਂ ਕਿਸੇ ਨਾਲ ਕਰਨਾ, ਹਰ ਬੰਦੇ ਦਾ ਫਰਜ਼ ਬਣਦਾ, ਇੱਥੇ ਖੜੋ।
ਡੀਐਸਪੀ ਸਾਹਿਬ, ਇਹ ਸਿਸਟਮ ਹੋ ਸਕਦਾ, ਗੱਡੀ ਪਾਸੇ ਕਰਕੇ ਇੱਕ ਲਾਈਨ ਲਗਾ ਕੇ ਕੰਮ ਚਲਾਇਆ
ਗੱਡੀ ਕਢਾਓ। ਨਹੀਂ, ਆ ਦੇਖੋ, ਲੈ ਲਓ, ਉੱਥੇ ਲਵਾ ਲੱਗੇ।
ਹਾਂ, ਹਾਂ, ਹਾਂ।
ਆਓ ਮੈਂ ਤੁਹਾਨੂੰ ਦਿਖਾਵਾਂ।
ਬਾਰੀ ਤੇ ਲਵਾਓ, ਲਾਈਨ ਬਾਰੀ ਚ ਲਵਾਉਣ ਲੱਗੇ, ਬਾਰੀ ਤੇ ਲਾਈਨ ਲਵਾਓ, ਲਾ ਲੱਗੇ ਬਿਲਕੁਲ।
ਲਾ ਯਾਰ।
ਲਾ ਦੇ ਤੇ ਵਰਕਰ ਜਾਂਦਾ ਤਾਂ ਆਪ ਪਾਰਟੀ ਦੇ ਲੋਕ ਵੀ ਜਿਹੜੇ ਨੇ, ਉਹ ਵੀ ਪਰੇਸ਼ਾਨ ਦਿਖਾਈ ਦਿੰਦੇ ਹੋਏ ਤੁਹਾਨੂੰ ਤਸਵੀਰਾਂ ਦੇ ਵਿੱਚ।
ਸਾਡੀਆਂ ਵੀਰ ਜੀ ਅੰਦਰ ਫਾਈਲਾਂ ਪਈਆਂ ਨੇ ਜੀ, ਉਹਨਾਂ ਨੇ ਸਾਨੂੰ ਰਸੀਦ ਹੀ ਨਹੀਂ ਮਿਲੀ ਸਾਨੂੰ।
ਕਿਵੇਂ?
ਸਾਡੀਆਂ ਰਸੀਦਾਂ ਨਹੀਂ ਮਿਲੀਆਂ, ਅੰਦਰ ਫਾਈਲਾਂ ਰੱਖ ਲਈਆਂ ਇਹਨਾਂ ਨੇ। ਕੱਲ੍ਹ ਦੀਆਂ ਫਾਈਲਾਂ ਵਿੱਚ, ਕੱਲ੍ਹ ਸ਼ਾਮ ਦੀਆਂ ਪਈਆਂ।
ਜਿਹੜੇ ਬੰਦੇ ਨੂੰ ਦੇਣੀਆਂ ਰਸੀਦਾਂ, ਉਹਨਾਂ ਨੂੰ ਦੇ ਰਹੇ ਨੇ, ਕਿਸੇ ਨੂੰ ਨਹੀਂ ਕੁਝ ਦੇ ਰਹੇ।
ਧਮਕੀ ਮਾਰਦੇ ਨੇ ਵੀ ਆਹ ਫਾਈਲਾਂ ਪਾੜ ਦੇਣੀਆਂ ਨੇ।
ਹੁਣ ਨਹੀਂ ਕਰਨਾ ਜੀ, ਹੁਣ ਨਹੀਂ ਕਰਨਾ, ਬਾਅਦ ਚ ਕਰਾਂਗੇ, ਬਾਅਦ ਚ ਕਰਾਂਗੇ।
ਨਹੀਂ, ਕੀ ਗੱਲ ਹੋਈ ਅੰਦਰ, ਧੱਕੇ ਧੁੱਕੇ ਵੱਜੇ ਆ ਜੀ?
ਹਾਂਜੀ, ਹਾਂਜੀ, ਬਿਲਕੁਲ ਜੀ, ਅਸੀਂ ਅੰਦਰ ਖੜੇ ਸੀਗੇ। ਮੈਂ ਜਿਹੜਾ ਨੋ ਡਿਊ ਸਰਟੀਫਿਕੇਟ ਲੈਣਾ ਸੀਗਾ, ਉਹ ਮੈਂ ਬੀਡੀਓ ਸਾਹਿਬ ਦੇ ਅੱਗੇ ਕਾਊਂਟਰ ਤੇ ਰੱਖਤਾ।
ਅੱਛਾ।
ਉਹ ਮੈਂ ਕਿਹਾ ਯਾਰ ਕਰਿਓ ਜੀ, ਕਰਿਓ, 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 ਕਰਦੇ ਆ ਜੀ, ਕਰਦੇ ਆ ਜੀ, ਕਰਦੇ ਆ ਜੀ, ਕਰਦੇ ਆ, ਨਹੀਂ ਕੀਤਾ ਉਹਨਾਂ ਨੇ ਮੇਰਾ।
ਹਾਂਜੀ।